ਜੀ ਬਾਈ ਜੀ, ਪੂਰੀ ਜ਼ਿੰਮੇਵਾਰੀ ਹੈ ਆਪਣੀ ਦੋਨੇ ਬਰੀਡਾਂ ਦੀ ਆਪਣੀ?
ਹਾਂ ਜੀ ਹਾਂ, ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ। ਆਪਣੀ ਪ੍ਰੋਪਰ ਪੂਰੀ ਵੈਕਸੀਨ ਦੀ ਜ਼ਿੰਮੇਵਾਰੀ ਹੋਊਗੀ ਜੀ, ਨਸਲ ਦੀ ਜ਼ਿੰਮੇਵਾਰੀ ਹੋਊਗੀ, ਆਂਡੇ ਦੀ ਵੀ ਜ਼ਿੰਮੇਵਾਰੀ ਹੋਊਗੀ ਆਪਣੇ। ਇਹ ਨਹੀਂ ਹੈਗਾ ਵੀ ਅਗਲੇ ਦੇ ਘਰੇ ਜਾ ਕੇ ਆਂਡਾ ਨਾ ਦੇਵੇ ਜਾਂ ਉਹ ਨਾ ਕਰੇ। ਆਪਣਾ ਬਿਲਕੁਲ ਪ੍ਰੋਪਰ ਉਹ ਆ ਜੀ ਆਪਣੀ, ਇਹ ਚੀਜ਼ ਨਹੀਂ ਹੈਗਾ। ਜੇ ਅਗਲਾ ਕਾ ਸਾਂਭ ਸੰਭਾਲ ਵਧੀਆ ਰੱਖੂਗਾ ਜੀ ਤਾਂ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਜਿਹਦੇ ਵਿੱਚ। ਜੇ ਹੁਣ ਅਗਲਾ ਸਾਂਭ ਸੰਭਾਲ ਨਹੀਂ ਰੱਖੂਗਾ ਤੇ ਫਿਰ ਸਾਡੀ ਤਾਂ ਇਹਦੇ ਵਿੱਚ ਕੀ ਉਹ ਆ ਜੀ।
ਠੀਕ ਹੈ। ਤੁਸੀਂ ਦੇਖ ਰਹੇ ਹੋ ਜੀ ਗੋਬਿੰਦਗੜ੍ਹ ਖੋਖਰ ਢੱਡਾ ਫਾਰਮ, ਜੋ ਕਿ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹਨਾਂ ਕੋਲ ਮੁਰਗੀਆਂ ਨੇ। ਅੱਗੇ ਗੱਲਬਾਤ ਕਰਦੇ ਹਾਂ ਬਾਈਆਂ ਨਾਲ, ਜਰਨੈਲ ਸਿੰਘ ਜੀ ਨਾਲ, ਜੋ ਕਿ ਵੀ ਕੀ ਗੱਲਬਾਤ ਹੈਗੀ ਸੁਣਦੇ ਹਾਂ। ਹਾਂਜੀ ਜਰਨੈਲ ਸਿੰਘ ਜੀ, ਕੀ ਕਹੋਗੇ ਫਾਰਮ ਦੇ ਵੀ ਕੀ ਫੈਸਿਲਿਟੀਆਂ ਨੇ ਆਪਣੀਆਂ?
ਪਹਿਲਾਂ ਤਾਂ ਜੀ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਨਿੱਘੇ ਸੱਦੇ ਤੇ ਸਾਡੇ ਫਾਰਮ ਤੇ ਆਉਣ ਦਾ ਤੁਹਾਡਾ ਜੀ। ਤੇ ਆਪਾਂ ਤਾਂ ਇਹੀ ਕਹਿਣਾ ਜੀ, ਆਪਣੇ ਕੋਲੇ ਦੇਖੋ ਨਸਲ ਰੱਖੀ ਹੈ ਜੀ ਬਲੈਕ ਆਸਟਰਲੋਪ, ਆਸਟ੍ਰੇਲੀਆ ਦੀ ਨਸਲ ਹੈ ਜੀ ਇਹ। ਚਾਰ ਮਹੀਨਿਆਂ ਦਾ ਆਪਣਾ ਇਹ ਸਾਢੇ ਕੁ ਤਿੰਨ ਮਹੀਨਿਆਂ ਦਾ ਬਾੜਾ ਹੋ ਗਿਆ ਜੀ ਇਸ ਟਾਈਮ ਇਹ। ਕਿਸੇ ਨੂੰ ਆਂਡੇ ਤੇ ਆਂਡੇ ਵਾਸਤੇ ਜੇ ਚਾਹੀਦੀ ਹੋਵੇ ਜੀ ਆਪਣੇ ਨਾਲ ਸੰਪਰਕ ਕਰੇ। ਤੇ ਉਹ ਨਹੀਂ ਹੈਗਾ ਜੀ ਆਪਣੇ ਕੋਲੇ ਵੀ ਕੋਈ ਦੋ ਨੰਬਰ ਦਾ ਕੰਮ ਹੈ ਜਾਂ ਉਹਨੂੰ ਨੂੰ ਚੀਜ਼ ਮਿਲੂਗੀ, ਆਪੇ ਬੰਦਾ ਦੇਖੇ ਉਰੇ ਦੇਖ ਕੇ ਬੰਦਾ ਜੀ ਲਿਜਾ ਸਕਦਾ ਹੈ। ਟੌਪ ਕੁਆਲਿਟੀ ਚੀਜ਼ ਆ ਆਪਣੇ ਕੋਲੇ, ਬਿਲਕੁਲ ਜੈਨੂਅਨ ਕੰਮ ਆ ਆਪਣਾ, ਕੋਈ ਇਹ ਨਹੀਂ ਹੈਗਾ ਵੀ ਕਿਸੇ ਤਰ੍ਹਾਂ ਦਾ ਉਹ ਹੈ। ਜੋ ਕਰ ਰਹੇ ਆਪਾਂ ਆਪ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਜਿਹਦੇ ਵਿੱਚ। ਤੇ ਆਪਾਂ ਹਰੇਕ ਨੂੰ ਹੀ ਕਹਿੰਦੇ ਆ ਵੀ ਵਧੀਆ ਸਿਸਟਮ ਹੈ, ਆਓ ਦੇਖੋ ਤੇ ਆਪਣਾ ਨਵਾਂ ਕੰਮ ਆਪਾਂ ਨੂੰ ਵੀ ਰਿਸਪੌਂਸ ਮਿਲੇ ਜੀ, ਵਧੀਆ ਉਹ ਹੋਵੇ ਆਪਣਾ।
ਦੇਖ ਸਕਦੇ ਹੋ ਜੀ ਬਲੈਕ ਲਸਟਰ ਲੋਪ, ਜੋ ਕਿ ਨਸਲ ਆ ਗਈ ਬਾਈਆਂ ਕੋਲ ਅਵੇਲੇਬਲ ਆ, ਕੋਈ ਵੀ ਲਿਜਾ ਸਕਦਾ। ਤੇ ਹਾਂਜੀ, ਕੀ ਕਹੋਗੇ ਇਸ ਨਸਲ ਬਾਰੇ?
ਇਹ ਨਸਲ ਬਹੁਤ ਚੰਗੀ ਹੈ ਜੀ, ਵਧੀਆ ਨਸਲ ਹੈ ਜੀ ਇਹ। ਜੇ ਕਿਸੇ ਨੂੰ ਆਂਡੇ ਵਾਸਤੇ ਚਾਹੀਦਾ ਸੌ ਪੀਸ, ਦੋ ਸੌ ਪੀਸ, ਜਿੰਨਾ ਵੀ ਚਾਹੀਦਾ ਆਪਾਂ ਤੋਂ ਲਿਜਾ ਸਕਦਾ ਜੀ। ਬਿਲਕੁਲ ਆਂਡੇ ਤੇ ਇਸ ਟਾਈਮ ਤਿਆਰ ਹੈ ਇਹ। ਤੇ ਇਹਦਾ ਮੀਟ ਚਿਕਨ ਪਰ ਵੀ ਵਰਤੀ ਜਾਂਦੀ ਹੈ ਜੀ। ਇਹਦਾ ਵੇਟ ਬਹੁਤ ਕਰਦਾ ਬੱਚਾ, ਬਹੁਤ ਉਹ ਹੈ, ਤੰਦਰੁਸਤੀ ਹੈ ਜੀ ਇਹਦਾ, ਬਿਮਾਰੀ ਘੱਟ ਪੈਂਦੀ ਹੈ ਦੂਜੇ ਨਾਲੋਂ, ਐ ਮੰਨ ਕੇ ਚੱਲੋ।
ਠੀਕ ਹੈ। ਕਿ ਕਿ ਕੀ ਨਾਂ ਆਪਣੇ ਫਾਰਮ ਦਾ ਜੀ?
ਆਪਣੇ ਫਾਰਮ ਦਾ ਜੀ ਢੱਡਾ ਫਾਰਮ ਆਪਣਾ।
ਅੱਛਾ ਜੀ, ਕਿੱਥੇ ਜੇ ਪੈਂਦਾ ਜੀ ਇਹ?
ਇਹ ਆਪਣਾ ਸੁਨਾਮ ਰੈੜਾ ਲਹਿਰਾ ਰੋਡ ਤੇ ਪੈ ਗਿਆ ਜੀ ਫਾਰਮ ਇਹ, ਬਿਲਕੁਲ ਉੱਪਰ ਫਾਰਮ ਆਪਣਾ। ਆਪਣੇ ਪਿੰਡ ਤੋਂ ਗੋਬਿੰਦਗੜ੍ਹ ਦੇ ਅੱਡੇ ਤੋਂ ਐ ਮੰਨ ਲਓ ਅੱਧਾ ਕਿਲੋਮੀਟਰ ਪੈਂਦਾ, ਇੱਧਰੋਂ ਖੋਖਰ ਦੇ ਅੱਡੇ ਤੋਂ ਅੱਧਾ ਕਿਲੋਮੀਟਰ ਪੈਂਦਾ ਜੀ, ਇੱਥੇ ਆ ਗਿਆ ਇਹ। ਲਵੇ ਇਹਦੇ ਸਕੂਲ ਹੈ ਜੀ,
ਅਕਾਡੀਆ ਵਰਲਡ ਸਕੂਲ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਕਿਹੜੀ ਨਸਲ ਆ ਗਈ ਜਿਹੜੀ ਤੁਸੀਂ ਸਾਨੂੰ ਦਿਖਾ ਰਹੇ ਹੋਗੇ?
ਇਹ ਨਸਲ ਹੈਗੀ ਆ ਵੀਰੇ ਆਰ I R. ਇਹ ਵੀ ਨਸਲ ਬਹੁਤ ਚੰਗੀ ਹੈ, ਮੰਨ ਕੇ ਚੱਲੋ ਇਹ ਹੈਗੀ ਆ ਢਾਈ ਕੁ ਮਹੀਨਿਆਂ ਦੀ ਅਜੇ ਉਮਰ ਇਹਦੀ ਹੋਈ ਹੈ।
ਅੱਛਾ ਜੀ,
ਇਹ ਵੀ ਆਪਣੇ ਕੋਲੇ ਆਉਣ ਵੇਲੇ ਵੀ ਬੰਦਾ ਜੇ ਕਿਸੇ ਨੂੰ ਚਾਹੀਦੀ ਹੋਵੇ ਇਹ ਵੀ ਲਿਜਾ ਸਕਦਾ ਹੈ। ਬਿਲਕੁਲ ਪ੍ਰੋਪਰ ਵੈਕਸੀਨ ਹੋਈ ਹੋਈ ਆ ਦੋਨੇ ਨਸਲਾਂ ਨੂੰ, ਇਹਨੂੰ ਵੀ ਉਹਨੂੰ ਵੀ, ਕਿਸੇ ਤਰ੍ਹਾਂ ਦਾ ਕੋਈ ਇਹ 'ਚ ਉਹ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਨਸਲ ਹੈ, ਓਕੇ ਦੀ ਰਿਪੋਰਟ ਨਸਲ ਹੈ।
ਤੇ ਇਹ ਵੀ ਜਾਣੀ ਆਂਡਿਆਂ ਵਾਸਤੇ ਤੇ ਮੀਟ ਵਾਸਤੇ?
ਹਾਂਜੀ ਹਾਂ, ਇਹ ਜ਼ਿਆਦਾਤਰ ਇਕੱਲੇ ਅੰਡੇ ਵਾਸਤੇ ਜ਼ਿਆਦਾ ਵਰਤੀ ਜਾਂਦੀ ਹੈ ਜੀ ਇਹ।
ਠੀਕ ਹੈ ਜੀ।
ਹਾਂ, ਥੋੜਾ ਇਹ weight ਘੱਟ ਕਰਦੀ ਹੈ, ਉਹ weight ਵੱਧ ਕਰਦੀ ਹੈ। ਬਾਕੀ ਦਾ ਅੰਡੇ ਦੀ ਪਰਬਤ ਇਹਦੀ ਵੀ ਬਹੁਤ ਜ਼ਿਆਦਾ ਹੈ ਜੀ ਤੇ ਆਪਣੀ ਬਲੈਕ ਕਸਟਰਲੋਪ ਦੀ ਬਹੁਤ ਜ਼ਿਆਦਾ ਹੈ ਜੀ। ਦੋਨੇ ਨਸਲਾਂ ਤੇ ਆਪਣਾ ਜੀ ਕੰਮ ਕਰਿਆ ਹੋਇਆ ਇਹ। ਆਪਾਂ ਨੂੰ ਦੂਜਾ ਸਾਲ ਹੋ ਗਿਆ ਐਗਤੀ ਫਾਰਮ ਉਹ ਕਰੇ ਨੂੰ। ਪਿਛਲੀ ਵਾਰ ਵੀ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ ਤੇ ਐਗਤੀ ਵੀ ਆਪਣਾ ਵਧੀਆ ਜੀ ਸਿਸਟਮ, ਜਾਣੀ ਕਿ ਐਗਤੀ ਪਰ ਨਾਲ ਬੱਚਾ ਵਧਾਤਾ ਸੀ ਨੇ। ਡਿਮਾਂਡ ਗਾਹਕ ਥੋੜਾ ਜ਼ਿਆਦਾ ਐਗਤੀ ਆਪਣੇ ਕੋਲੇ ਉਹ ਹੈ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਬੰਦੇ ਉਹ ਜੁੜੇ ਹੋਏ ਨਾਲ।
ਠੀਕ ਹੈ। ਦੇਖ ਸਕਦੇ ਹੋ ਮਿੱਤਰੋ, ਜੋ ਕਿ ਬਲੈਕ ਕਸਟਰ ਲੋਪ ਉਰੇ ਬਰੀਡ ਆ ਗਈ ਮੁਰਗੀਆਂ ਦੀ, ਲਿਜਾ ਸਕਦੇ ਹੋ ਜੀ ਉਰੇ ਘਰੇਲੂ ਜਾਣੀ ਪਾਲਣ ਵਾਸਤੇ ਬਾਈਆਂ ਕੋਲ ਅਵੇਲੇਬਲ ਆ। ਖੋਖਰ, ਗੋਬਿੰਦਗੜ੍ਹ ਖੋਖਰ ਜੇਜੀਆਂ, lehra jakhal ਰੋਡ ਤੇ ਸਥਿਤ ਆ ਜੀ। ਤੇ ਇੱਧਰ ਇਹ ਕਿਹੜੀ ਹੈ ਜੀ ਆਪਣਾ?
ਇਹ ਆ ਰਹੀ ਆ ਰਹੀ ਜੀ।
ਆਰ ਆਈ ਆਰ ਆ ਇਹ ਨਸਲ, ਕਿਉਂਕਿ ਇਹ ਵੀ ਆਂਡਿਆਂ ਵਾਸਤੇ ਘਰੇਲੂ ਪਾਲਣ ਦੇ ਲਈ ਇਹਨਾਂ ਨੂੰ ਮਿਲ ਸਕਦੇ। ਉਹਨਾਂ ਨੂੰ ਨੰਬਰ ਅਸੀਂ ਦਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਜ਼ਰੂਰ ਪਹੁੰਚੋ ਜੀ ਉਰੇ ਢੱਡਾ ਫਾਰਮ ਗੋਬਿੰਦਗੜ੍ਹ ਜੇਜੀਆਂ, ਜੋ ਕਿ lehra jakhal ਰੋਡ ਤੇ ਸਥਿਤ ਆ ਜੀ। ਬਾਈ ਜੀ, ਪੂਰੀ ਜ਼ਿੰਮੇਵਾਰੀ ਹੈ ਆਪਣੀ ਦੋਨੇ ਬਰੀਡਾਂ ਦੀ ਆਪਣੀ?
ਹਾਂ ਜੀ ਹਾਂ, ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ। ਆਪਣੀ ਪ੍ਰੋਪਰ ਪੂਰੀ ਵੈਕਸੀਨ ਦੀ ਜ਼ਿੰਮੇਵਾਰੀ ਹੋਊਗੀ ਜੀ, ਨਸਲ ਦੀ ਜ਼ਿੰਮੇਵਾਰੀ ਹੋਊਗੀ, ਆਂਡੇ ਦੀ ਵੀ ਜ਼ਿੰਮੇਵਾਰੀ ਹੋਊਗੀ ਆਪਣੇ। ਇਹ ਨਹੀਂ ਹੈਗਾ ਵੀ ਅਗਲੇ ਦੇ ਘਰੇ ਜਾ ਕੇ ਆਂਡਾ ਨਾ ਦੇਵੇ ਜਾਂ ਉਹ ਨਾ ਕਰੇ। ਆਪਣਾ ਬਿਲਕੁਲ ਪ੍ਰੋਪਰ ਉਹ ਆ ਜੀ ਆਪਣੀ, ਇਹ ਚੀਜ਼ ਨਹੀਂ ਹੈਗਾ। ਜੇ ਅਗਲਾ ਕਾ ਸਾਂਭ ਸੰਭਾਲ ਵਧੀਆ ਰੱਖੂਗਾ ਜੀ ਤਾਂ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਜੀ ਇਹਦੇ ਵਿੱਚ। ਜੇ ਹੁਣ ਅਗਲਾ ਸਾਂਭ ਸੰਭਾਲ ਨਹੀਂ ਰੱਖੂਗਾ ਤੇ ਫਿਰ ਸਾਡੀ ਤਾਂ ਇਹਦੇ ਵਿੱਚ ਕੀ ਉਹ ਆ ਜੀ।
ਠੀਕ ਹੈ ਜੀ।
ਜੇ ਪੁੱਛ ਸਕਦਾ ਮਾੜਾ ਜਿਹਾ ਕੋਈ
ਤੁਸੀਂ ਦੇਖ ਸਕਦੇ ਹੋ ਢੱਡਾ ਫਾਰਮ ਤੇ ਸ਼ੌਂਕ ਦੇ ਨਾਲ ਬਾਈਆਂ ਨੇ ਬੱਕਰੀਆਂ ਰੱਖੀਆਂ ਨੇ ਤੇ ਕੁੱਤੇ ਵੀ ਨੇ ਨਸਲਾਂ ਦੇ, ਕਈ ਨਸਲਾਂ ਦੇ ਉਰੇ। ਦਿਖਾਣਾ ਤੁਹਾਨੂੰ ਢੱਡਾ ਫਾਰਮ, ਬਾਕੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਇਹ ਸ਼ੌਂਕ ਵਾਸਤੇ ਰੱਖਿਆ ਹੋਇਆ ਜਿਹੜਾ ਆਪਣਾ?
ਇਹ ਹਾਂ ਵੀਰੇ, ਇਹ ਤਾਂ ਆਪਣਾ ਆਪਣਾ ਬਸ ਇੱਕ ਸ਼ੌਂਕ ਵਾਸਤੇ, ਨਾਲੇ ਸਾਨੂੰ ਨੌਲੇਜ ਆਈ ਜਾਂਦੀ ਹੈ ਤੇ ਪਤਾ ਲੱਗੀ, ਨਾਲੇ ਵਧਾਈ ਜਾਂਦੇ ਆ ਵੀਰੇ। ਇਹ ਵੀ ਆਪਣੇ ਕੋਲੇ ਰੱਖੀਆਂ ਹੋਈਆਂ ਨੇ ਬੱਕਰੀਆਂ, ਦੋ ਤਰ੍ਹਾਂ ਦੀ ਨਸਲ ਆਪਣੇ ਕੋਲ, ਇੱਕ ਤਾਂ ਦੇਸੀ ਆ ਗਈ ਆਮ, ਇੱਕ ਆਪਣੇ ਕੋਲੇ ਬੀਟਲ ਰੱਖੀ ਹੋਈ ਹੈ।
ਠੀਕ ਹੈ ਜੀ।
ਹਾਂ।
ਬਾਈਆਂ ਨਾਲ ਸੰਪਰਕ ਕਰਨ ਦੇ ਲਈ ਜੀ ਜਰਨੈਲ ਸਿੰਘ, ਇਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਤੀਹ ਤਿੰਨ ਸੌ ਚਾਲੀ, ਅਠਾਨਵੇਂ ਸੱਤ ਸੌ ਤਿਹੱਤਰ ਤੀਹ ਤਿੰਨ ਸੌ ਚਾਲੀ। ਇਹਨਾਂ ਬਾਈਆਂ ਨਾਲ, ਜਰਨੈਲ ਸਿੰਘ ਜੀ ਨਾਲ ਸੰਪਰਕ ਕਰ ਸਕਦੇ ਹੋ, ਜਿਸ ਮੇਰੇ ਵੀਰ ਭਾਈ ਨੂੰ ਵੀ ਇਹ ਨਸਲ ਜਿਹੜੀ ਨਾਲ ਵੀ ਰੱਖੀ ਹੋਈ ਹੈਗੀ ਉਸ ਦੀ ਲੋੜ ਹੋਵੇ।